ਕਿਹੜਾ ਪਿੰਡ ਜੀ ਔਰ ਪਾਣੀ ਕਿੱਥੋਂ ਆਇਆ ਹੈਗਾ ਮੈਂ ਗੁਰਮੇਦ ਸਿੰਘ ਸਾਹਿਬ ਦਾ ਸਰਪੰਚ ਪਿੰਡ ਧੀਰਾ ਘੜਾ ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ ਦੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ ਸਭ ਤੋਂ ਪਹਿਲਾਂ ਤੇ ਕੋਟੀ ਕੋੜ ਧੰਨਵਾਦ ਤੁਹਾਡੇ ਚੈਨਲ ਦਾ ਜੀ ਜਿਹੜੇ ਸਾਡੇ ਗਰੀਬਾਂ ਦੀ ਸਾਰ ਲੈਣ ਵਾਸਤੇ ਆਏ ਜੇ ਤੇ ਧੰਨਵਾਦ ਸਾਡੇ ਐਮਐਲਏ ਸਾਹਿਬ ਦਾ ਜਿਨ੍ਹਾਂ ਨੇ ਸਾਡਾ ਪਤਾ ਲਿਆ ਵਾ ਭਾਵੇਂ ਉਹਨਾਂ ਲੇਟ ਹੀ ਲਿਆ ਵਾ ਪਰ 10 15 ਦਿਨ ਹੀ ਸਾਡੇ ਕੋਲ ਆ ਤੇ ਗਏ ਆ ਸਾਨੂੰ ਬਹੁਤ ਵਧੀਆ ਵਾ ਵੀ ਇਹਨੇ ਨਾਲ ਸਾਨੂੰ ਸਕੂਨ ਹੋ ਗਿਆ ਵਾ ਕਿ ਸਾਡਾ ਵੀ ਕੋ ਵਾਲੀ ਵਾਰਸ ਹੈ ਜੀ ਕਿਹੜਾ ਪਿੰਡ ਹੈ ਜਿੱਥੇ ਪਾਣੀ ਆਇਆ ਹੈ ਪਿੰਡ ਧੀਰਾ ਘਰ ਆ ਜੀ ਹੋਰ ਇਹਦੇ ਆਲੇ ਦੁਆਲੇ ਕਿੱਥੇ ਕਿੱਥੇ ਪਾਣੀ ਆਇਆ ਹੈ ਇਹਦੇ ਆਲੇ ਦੁਆਲੇ ਪਿੰਡ ਕਾਮਲ ਵਾਲਾ ਨਾ ਲਾਲਵੇਰਾ ਮੁਠਿਆਂ ਵਾਲਾ ਇਧਰ ਤੱਲੀ ਗੁਲਾਮ ਬੰਡਾਲਾ ਇਹ ਸਾਰੇ ਪਿੰਡ ਨਾਲ ਨਾਲ ਲੱਗਦੇ ਜੀ ਲਗਭਗ ਜਿਹੜੀ ਸਾਡੀ 6000 ਏਕੜ ਜ਼ਮੀਨ ਜਿਹੜੀ ਡੁੱਬ ਚੁੱਕੀ ਹੈ ਜੀ ਲਗਭਗ ਕਈ ਘਰ ਵੀ ਚਪੇਟ ਚ ਆਏ ਆ ਪਾਣੀ ਦੇ ਘਰ ਸਾਰੇ ਚਪੇਟ ਚ ਆਏ ਆ ਜੀ ਪਾਣੀ ਦਾ ਪੱਧਰ ਵਧਿਆ ਹੋਇਆ ਪਾਣੀ ਦਾ ਪੱਧਰ ਵਧਿਆ ਜੀ ਲਗਭਗ ਸਾਡੇ ਜਿਹੜੇ ਆ ਕੋਈ 4-500 ਘਰ ਜਿਹੜਾ ਪਾਣੀ ਦੀ ਲਪੇਟ ਦੇ ਵਿੱਚ ਆ ਤੁਸੀਂ ਵੇਖਣ ਦੇ ਜੇ ਇੱਧਰ ਅੱਗੇ 2023 ਦੇ ਜਿਹੜੇ ਆ ਲੋਕਾਂ ਦੇ ਘਰ ਠੱਠੇ ਆ ਉਹ ਤਰਪੈਲਾਂ ਲਾ ਕੇ ਬੈਠੇ ਆ ਜੀ ਸਾਡੀ ਕਿਸੇ ਨੇ ਵੀ ਸਾਰ ਨਹੀਂ ਸੁਣੀ ਤੇ ਆ ਧਨਵਾਦ ਸਾਡੇ ਐਮਐਲਏ ਸਾਹਿਬ ਦਾ ਜਿਨ੍ਹਾਂ ਨੇ ਸਾਡੀ ਸਾਰ ਲੈ ਲਈ ਆ ਪਰ ਇਹ ਸਾਡੇ ਆਪਣੇ ਆ ਸਾਨੂੰ ਇਹਨਾਂ ਤੇ ਗੁੱਸਾ ਵੀ ਹੈਗਾ ਵਾ ਤੇ ਜੋ ਨਵੰਨੀ 2023 ਦੇ ਵਿੱਚ ਨੁਕਸਾਨ ਹੋਇਆ ਹੈ ਸਾਡੇ ਬੋਟਾਂ ਵੀ ਘਰ ਤੱਕ ਜਿਹੜੀਆਂ ਪਹੁੰਚਦੀਆਂ ਹੈਗੀਆਂ ਨੇ ਜਿਹੜੇ ਘਰ ਪਾਣੀ ਦੇ ਚਬੇਟ ਚ ਹੈਗੇ ਆ ਬੋਟ ਸਾਡੇ ਕੋਲ ਹੈ ਹੀ ਨਹੀਂ ਪਹੁੰਚਣਾਂ ਕੀ ਹੈ ਜੀ ਉਹ ਜਿਹੜੀ ਪਿੱਛੇ ਆ ਰਹੀ ਕਿਸ਼ਤੀ ਉਹ ਟੁੱਟੀ ਜੇ ਕੀਤੀ ਉਹ ਜਵਾਗ ਲਈ ਫਿਰ ਉਹ ਉਹਦੇ ਵਿੱਚ ਜੇ ਪੰਜ ਕੋਈ ਜੇ ਪੰਜ ਜਣੇ ਚੜਨ ਤੇ ਚਾਰ ਜਣੇ ਪਾਣੀ ਕੱਢਣ ਨੂੰ ਚਾਹੀਦੇ ਆ ਜੀ ਉਹ ਵੀ ਬੇਕਾਰ ਹੀ ਆ ਜੀ ਮੇਰਾ ਨਾਮ ਗੁਰਮੇਦ ਸਿੰਘ ਹੈ ਜੀ ਸਰ ਕੀ ਸਿਚੁਏਸ਼ਨ ਹੈਗੀ ਹੈ ਜੀ ਸਤਲੁਜ ਦੀ ਇਸ ਟਾਈਮ ਔਰ ਕਿਹੜੇ ਪਿੰਡ ਇਫੈਕਟਿਡ ਹੋਏ ਆ ਜੀ ਜੀ ਏ ਤੁਸੀਂ ਦੇਖ ਸਕਦੇ ਆਪਾਂ ਜਿਹੜਾ ਇਹ ਫਰੋਜ਼ਪੁਰ ਦੇ ਤੀਆਕਾਰਾ ਪਿੰਡ ਹੈਗਾ ਤੇ ਉਸ ਤੋਂ ਇਲਾਵਾ ਨਾਲ ਦੇ ਜਿਹੜੇ ਸਰਾਊਂਡਿੰਗ ਏਰੀਆ ਹੈਗਾ ਇਹਦੇ ਚ ਥੋੜਾ ਪਾਣੀ ਭਰਿਆ ਹੈਗਾ ਪਰ ਇਹ ਹੈ ਕਿ ਅੱਗੇ ਰਿਲੀਜ਼ ਹੋ ਰਿਹਾ ਵਾ ਤੇ ਇਹਦੇ ਨਾਲ ਆਪਾਂ ਦੇਖ ਸਕਦੇ ਆ ਕਿ ਕਰੀਕ ਹੈਗੀ ਆ ਜਿਹੜਾ ਦਰਿਆ ਦੇ ਵਿੱਚੋਂ ਕਰੀਕ ਚ ਪਾਣੀ ਆ ਕੇ ਇੱਧਰ ਤੇ ਇੱਧਰ ਦੀ ਘੁੰਮ ਰਿਹਾ ਪਾਣੀ ਜਦੋਂ ਸਰ ਸਤਲੁਜ ਦਰਿਆ 'ਚ ਪੱਧਰ ਵੱਧਾ ਤਾਂ ਫਿਰ ਇਹ ਓਵਰਫਲੋ ਹੋ ਕੇ ਪਾਣੀ ਇੱਧਰ ਨੂੰ ਆਉਂਦਾ। ਬਿਲਕੁਲ ਓਵਰਫਲੋ ਹੋ ਕੇ ਪਾਣੀ ਆਇਆ ਇੱਧਰ ਜੇ। ਕਿੰਨੇ ਕੁ ਘਰ ਸਰ ਅੱਗੇ ਇਫੈਕਟਿਡ ਹੈਗੇ ਨੇ ਉਹ ਜਿਹੜਾ ਬੁੱਲੂ ਕੀ ਬੂਟਸ ਨਾਲ ਆ ਜਾ ਰਹੇ ਨੇ ਉਹਨਾਂ ਨੂੰ ਜਿਹੜਾ ਖਾਂਤੀ ਨੂੰ ਜਾਂ ਚਾਰੇ ਲਈ ਕੋਈ ਇੰਤਜ਼ਾਮ ਕੀਤਾ। ਇਹ ਇਥੇ ਜਾਂ ਤਾਂ ਆਪਣੇ ਢਾਣੀਆਂ ਦੇ ਵਿੱਚ ਰਹਿ ਰਹੇ ਲੋਕ ਤੇ ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਸੀ ਕਿ ਜੇ ਬਾਹਰ ਆਉਣਾ ਚਾਹੁੰਦੇ ਤਾਂ ਆ ਸਕਦੇ ਸਾਡੇ ਪ੍ਰਬੰਧ ਹੈਗੇ ਆ ਪਰ ਇਹ ਅਜੇ ਉਹਨਾਂ ਨਹੀਂ ਚਾਹੁੰਦੇ ਕਿ ਅਸੀਂ ਅਜੇ ਉੱਥੇ ਰਹਿਣਾ ਚਾਹੁੰਦੇ ਆ। ਤੇ ਉਹਦੇ ਵਿੱਚ ਇਹ ਆ ਕਿ ਸਾਡੇ ਵੱਲੋਂ ਪ੍ਰਬੰਧ ਕੀਤਾ ਗਿਆ ਕੱਲ ਜੇ ਆਪਣੇ ਡੀਐਮਓ ਜਿਹੜਾ ਡਿਸਟ੍ਰਿਕਟ ਮੰਡੀ ਅਫਸਰ ਹੈਗਾ ਉਹਦੀ ਡਿਊਟੀ ਲਗਾਈ ਆ ਉਹ ਚਾਰੇ ਦਾ ਪ੍ਰਬੰਧ ਕਰ ਦੇਗਾ ਇੱਥੇ ਇੰਦਾ ਜਿਹੜਾ ਫੂਡ ਸਪਲਾਈ ਡਿਪਾਰਟਮੈਂਟ ਹੈਗਾ ਉਹਨਾਂ ਵੱਲੋਂ ਆਪਣੇ ਪੈਕੇਟ ਵਗੈਰਾ ਖਾਣੇ ਦੇ ਤਿਆਰ ਕੀਤੇ ਹੈਗੇ ਆ ਉਹ ਇਹਨਾਂ ਨੂੰ ਪ੍ਰੋਵਾਈਡ ਕਰਵਾ ਦੇਣਗੇ ਜੇ ਜ਼ਰੂਰਤ ਪੈਂਦੀ ਆ ਤੇ ਕਿੰਨੇ ਕੁ ਘਰ ਇਫੈਕਟਿਡ ਨੇ ਸਾਰੇ ਤਰ੍ਹਾਂ ਜਿਹਦੇ ਪਾਣੀ ਨਾਲ ਘਰੇ ਹੋਏ ਘਰ ਇਹਦੇ ਵਿੱਚ ਆਪ ਦੇਖ ਸਕਦੇ ਵਿਰਲੇ-ਵਿਰਲੇ ਕਰ ਟੋਟਲ ਕਿੰਨੀ ਬੰਦੀ ਹੈ ਕਿ ਇੱਥੇ ਇਹਨਾਂ ਦੇ ਵਿੱਚ ਇਹਦੇ ਟੋਟਲ ਇੱਥੇ ਹੈ ਗਈ ਹੈ ਜੀ ਮੇਰੇ ਖਿਆਲ ਆ ਟਾਣੀਆਂ ਦੇ ਵਿੱਚ ਹੈ ਕਿ ਨਾ ਬਰਲੇ ਬਰਲੇ ਕਰ ਹੈਗੇ ਇਹਦੇ ਵਿੱਚ ਕੋਈ ਹੋਰ ਇਫੈਕਟਡ ਹੋਇਆ ਨਹੀਂ ਤੇ ਉਹ ਚਾਰ 400 ਕਰ ਜਿਹੜਾ ਡੁੱਬੇ ਲੋਕ ਸਰ ਪਿੱਛੋਂ ਪਾਣੀ ਦਾ ਫਲੋ ਕਿੰਨਾ ਆ ਰਿਹਾ ਔਰ ਅੱਗੇ ਛੱਡਿਆ ਜਾ ਰਿਹਾ ਹੈ ਬਿਲਕੁਲ ਅੱਗੇ ਹਸਾਣੀ ਵਾਲੇ ਤੋਂ ਵੀ ਰੀਚ ਹੋ ਰਿਹਾ ਹੈ ਪਾਣੀ ਤੇ ਪਿੱਛੇ ਜਿੱਦਾਂ ਪਹਾੜੀ ਏਰੀਆ ਦੇ ਵਿੱਚ ਜਿਆਦਾ ਬਾਰਸ਼ ਪੈਣ ਕਰਨ ਤੇ ਬਿਆਸ ਦਰਿਆ ਦਾ ਜਿਹੜਾ ਲੈਵਲ ਵਧਨ ਕਰਨ ਇਹਦੇ ਵਿੱਚ ਦਾਵਾ ਇੱਥੇ ਪਾਣੀ ਦਾ ਰਾਈਜ਼ ਹੋ ਗਿਆ ਹਰੀਕੇ ਤੋਂ ਡਾਊਨ ਕਿੰਨਾ ਆ ਰਿਹਾ ਸਰ ਹਰੀਕੇ ਤੋਂ ਜਿਹੜੀ ਕੱਲ ਗੱਲ ਕੀਤੀ ਸੀਗੇ 70 ਤੋਂ ਲੈ ਕੇ 80 ਦੇ ਕਰੀਬ ਕਰੀ ਆ ਰਿਹਾ ਹੈ ਕਪੂਰੀ ਨਜ਼ਰ ਸਰ ਰੱਖੀ ਹੋਈ ਹੈ ਬਿਲਕੁਲ ਬਿਲਕੁਲ ਅਸੀਂ ਦੇਲੇ ਦੀ ਦੇਲੇ ਤੋਂ ਵੀ نیچے ਡਾਊਨ ਆਸਾਨੀ ਵਾਲਾ ਤੋਂ ਵੀ ਜਾ ਰਿਹਾ ਨੀਚੇ ਤੇ ਅਸੀਂ ਪੂਰੀ ਕਦੀ ਹਸਾਨੀ ਵਾਲਾ ਕਦੀ ਇੱਥੇ ਵਾਰ-ਵਾਰ ਆ ਰਿਹਾ ਵੀ ਕਿਸੇ ਵੀ ਤਰ੍ਹਾਂ ਦੀ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ ਕਿ ਜਿਹੜਾ ਇਹ ਪਾਣੀ ਆ ਬਸ ਇੱਕ ਦੋ ਦਿਨਾਂ ਦੇ ਵਿੱਚ ਸਮੂਹਲੀ ਇੱਥੋਂ ਨਿਕਲ ਜਵੇ ਤੇ ਕਿਸੇ ਵੀ ਤਰ੍ਹਾਂ ਦੀ ਜਾਨ ਮਾਲ ਦੀ ਕੋਈ ਪ੍ਰੋਬਲਮ ਨਾ ਆਵੇ ਅਸੀਂ ਪ੍ਰਸ਼ਾਸਨ ਨੂੰ ਫਲੱਡ ਲੋ ਜਨ ਚ ਹੈ ਜੀ ਕਿਉਂਕਿ 50000 ਤੋਂ ਦੱਸਿਆ ਜਾਂਦਾ ਹੈ ਕਿ ਜੇ ਜ਼ਿਆਦਾ ਹੋਵੇ ਤੇ ਲੋ ਜਨ ਚ ਆ ਜਾਂਦਾ ਬਸ ਲੋ ਜਨ ਦੇ ਵਿੱਚ ਹੀ ਆਪਾਂ ਸਮਝ ਸਕਦੇ ਹਾਂ ਕਿ ਫਲੱਡ ਦੀ ਸਿਚੁਏਸ਼ਨ ਹੈਗੀ ਆ ਤੇ ਕੋਸ਼ਿਸ਼ ਹੈ ਇਹ ਪ੍ਰਸ਼ਾਸਨ ਤੇ ਦੇਖੋ ਲੱਗੇ ਐ ਐਮਐਲ ਸਾਬ ਵੀ ਆਏ ਸੀ ਮੈਂ ਵੀ ਅਸੀਂ ਲਗਾਤਾਰ ਦੋ ਤਿੰਨ ਦਿਨ ਤੋਂ ਮੈਂ ਇੱਥੇ ਹੀ ਕੋ ਮਰਿਆ ਮੇਰੇ ਤਹਿਸੀਲਦਾਰ ਕਾਨੂੰਗੋ ਪਟਵਾਰੀ ਵੀ ਸਾਰੇ ਫੀਲਡ ਦੇ ਵਿੱਚ ਹੈਗੇ ਆ ਤੇ ਅਸੀਂ ਬਕਾਇਦਾ ਪਬਲਿਕ ਦੇ ਨਾਲ ਜਿਹੜੀਆਂ ਕਿਸਾਨ ਜੁਨੀਅਨ ਵੀ ਸਾਡੇ ਕੋਸ਼ ਤਾਲਮੇਲ ਚ ਆ ਗਈਆਂ ਉਹ ਵੀ ਸਾਨੂੰ ਅਪਰੋਚ ਕਰ ਰਹੀਆਂ ਅਸੀਂ ਸਾਰਿਆਂ ਦੇ ਨਾਲ ਤਾਲਮਿਲ ਕਰਦੇ ਹੋਏ ਅਸੀਂ ਪਬਲਿਕ ਦੇ ਨਾਲ ਤਾਲਮਿਲ ਕਰਦੇ ਹੋਏ ਪੂਰੀ ਨਜ਼ਰ ਰੱਖੀ ਹੋਈ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪ੍ਰੇਸ਼ਾਨੀ ਕਿਸੇ ਨੂੰ ਨਾ ਆਵੇ ਜੇ ਸਰ ਜ਼ਰੂਰਤ ਪੈਂਦੀ ਹੈ ਤੇ ਇੰਤਜ਼ਾਮ ਪੂਰੇ ਕਰ ਲਈ ਤੇ ਇੰਤਜ਼ਾਮ ਪੂਰੇ ਹੈਗੇ ਜੀ ਬਿਲਕੁਲ ਬਿਲਕੁਲ ਸਾਡੇ ਇੰਤਜ਼ਾਮਾਂ ਮੈਂ ਇੱਥੇ ਜਿਹੜੇ ਹੈਗੀਆਂ ਟੀਮਾਂ ਲਗਾਈਆਂ ਹੈਗੀਆਂ ਡੀਸੀ ਸਾਹਿਬ ਵੱਲੋਂ ਜਿਹੜੀ ਸਾਹਿਬ ਵੱਲੋਂ ਵੀ ਜਿਹੜੀਆਂ ਕਲਸਟਰ ਵਾਈਜ਼ ਜਿਹੜੇ ਟੀਮਾਂ ਬਣਾ ਕੇ ਲਗਾ ਦਿੱਤੀਆਂ ਗਈਆਂ ਜਿਦੇ ਵਿੱਚ ਪੰਜ-ਪੰਜ 6-6 ਜਿਹੜੇ ਆ ਮੁਲਾਜ਼ਮ ਸ਼ਾਮਿਲ ਹੈਗੇ ਹਰੇਕ ਡਿਪਾਰਟਮੈਂਟ ਦਾ ਬੰਦਾ ਜਿੱਦਾਂ ਫੂਡ ਸਪਲਾਈ ਹੋ ਗਿਆ ਹੈਲਥ ਵਾਲੇ ਹੋਗੇ ਰ ਜੋ ਐਗਰੀਕਲਚਰ ਵਾਲੇ ਉਹ ਸਾਰੇ ਬੰਦੇ ਲਗਾਏ ਗਏ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਕਿਸੇ ਟਾਈਪ ਦੀ ਹੋਵੇ ਤੇ ਉਹ ਸਬੰਧਤ ਡਿਪਾਰਟਮੈਂਟ ਵਾਲਾ ਬੰਦਾ ਉਹਨੂੰ ਅਸੈਸ ਕਰਕੇ ਉਹ ਸਾਡੇ ਧਿਆਨ ਚ ਲਿਆ ਦੇ ਤੇ ਉਹ ਮੌਕੇ ਮਤੌਕ ਮੰਗ ਪੂਰੀ ਕੀਤੀ ਜਾ ਸਕੇ